farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰੋ। ਪਿੰਡ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਝੰਡਾ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਤਿੰਨ ਨਗ ਮੱਝਾਂ ਦੇ ਵਿੱਚ ਤੇ ਇੱਕ ਗਾਂ। ਪ੍ਰੋਪਰ ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਆਪਾਂ ਬਾਈ ਝੰਡਾ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਉਹ ਤੁਸੀਂ ਆਪ ਆਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਮੇਰੇ ਵੀਰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਬਾਈ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਪੁੱਛ ਲੈਨੇ ਆ। ਅੱਜ ਦੀ ਵੀਡੀਓ ਵਿੱਚ ਮੁੱਲ ਦੋਸਤੋ 17,000 ਤੋਂ ਲੈ ਕੇ 58,000 ਤੱਕ ਹੋਣਗੇ। ਦੁੱਧ ਦੀ ਗੱਲ ਕਰ ਲਈ, ਦੁੱਧ ਦੋਸਤੋ ਹੋਊਗਾ ਵੀ 5-6 ਕਿਲੋ ਤੋਂ ਲੈ ਕੇ 7-8 ਕਿਲੋ ਦੇ ਲਗਭਗ ਤੱਕ। ਪ੍ਰੋਪਰ ਡਿਟੇਲ ਸਾਰੀ ਆਪਾਂ ਨੂੰ ਬਾਈ ਝੰਡਾ ਸਿੰਘ ਦੇਣਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਐਡਰੈਸ ਬੋਲਦੇ ਹੋ ਜੀ ਆਪਣਾ।
ਐਡਰੈਸ ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਮ ਝੰਡਾ ਸਿੰਘ ਵਪਾਰੀ।
ਹਾਂਜੀ ਹਾਂਜੀ, ਰਹਿਣ ਤੋਂ ਕੋਈ ਗੱਲ ਨਹੀਂ। ਹਾਂ, ਫੋਨ ਨੰਬਰ?
ਹਾਂਜੀ, ਤੇ ਫੋਨ ਨੰਬਰ ਹੈਗਾ ਵੀਰ ਜੀ 98724 39717।
ਹਾਂਜੀ, ਠੀਕ ਹੈ ਜੀ।
ਹਾਂਜੀ
ਬਾਈ ਅੱਜ ਆਪਣੇ ਕੋਲ ਤਿੰਨ ਮੱਝਾਂ ਤੇ ਇੱਕ ਗਾਂ ਹੈ ਨਾ।
ਹਾਂਜੀ ਹਾਂਜੀ
ਮੁੱਲ ਮੈਂ ਦੱਸਤਾ ਵੀ 17,000 ਤੋਂ ਲੈ ਕੇ 58,000 ਤੱਕ ਹੋਣਗੇ ਇਹਨਾਂ ਦੇ।
ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲਾਂ, ਦੱਸੀਏ ਬਾਈਆਂ ਨੂੰ ਡਿਟੇਲ ਆਪਣੀ ਵੀ ਇਹ ਮੱਝ ਦੀ ਸੂਈ ਕਿੰਨਵਾਂ ਸੂਆ।
ਹਾਂਜੀ ਵੀਰ ਜੀ, ਇਹਨੂੰ ਸੂਈ ਨੂੰ ਹੋ ਗਏ ਜੇ 4 4.5 ਮਹੀਨੇ।
ਹਾਂਜੀ,
ਠੀਕ ਆ ਜੀ। ਤੇ ਸੂਆ ਮੰਨ ਲਓ ਇਹ ਗੱਲ ਹੈਗੀ ਆ ਵੀਰ ਜੀ, ਉਹਨਾਂ ਤੇ ਦੂਜਾ ਕਿਆ ਤੀਜੇ ਲਈ ਗਾੜੀ ਬਣੀ ਆ।
ਤੇ ਜਿਹੜੀ ਬਣੀ।
ਗਰੰਟੀ, ਹਾਂਜੀ ਗਰੰਟੀ ਵੀਰ ਜੀ ਆਪਣੀ ਨਹੀਂ ਕੋਈ ਵੀ ਐਵੇਂ ਆਖੀਏ, ਬਾਕੀ ਬਣੀ ਦੀ ਗਰੰਟੀ ਆ ਵੀ ਬਣੀ ਜ਼ਰੂਰ ਹੈਗੀ ਆ।
ਠੀਕ ਹੈ ਜੀ। ਅੱਛਾ ਜੀ,
ਇਹਨੂੰ ਅੱਜ ਮਾਲੀ ਤੋਂ ਬਣੀ ਜੇ 20 ਕੁ ਦਿਨ ਹੋ ਗਏ ਆ।
ਹਾਂ, 20 ਦਿਨ ਹੋ ਗਏ, ਕਨਫਰਮ ਕੋਈ ਨਹੀਂ।
ਹਾਂ ਹਾਂਜੀ, ਕਨਫਰਮ ਕੋਈ ਨਹੀਂ।
ਹਾਂਜੀ,
ਮੈਂ ਵੇਖੋ ਵੀਰ ਜੀ ਕੱਦ ਕਾਠਾ ਮੈਂ ਦਾ ਵੇਖੋ ਤੇ ਸਫਾਈਆਂ ਥੱਲੇ ਦੀਆਂ ਸਫਾਈਆਂ ਵੇਖੋ, ਜਾਤ ਬਰੀਡ ਇੱਧਰ ਵੇਖੋ, ਆਹ ਵੇਖੋ ਜਾਤ ਬਰੀਡ ਵੇਖੋ।
ਆ ਲਓ ਜੀ, ਕਰੋ ਚੈੱਕ ਜੀ ਦੋਸਤੋ। ਸੋਹਣੀ ਜੀ, ਸਿਰਫ ਸਾਂਭਣ ਦੇ ਕੋਲੋਂ ਕੱਚੀ ਹੈ। ਹਾਂ, ਸਾਂਭ ਸੂਮ ਤੋਂ ਰਹੀ ਹੈ, ਬਾਕੀ ਦੋਸਤੋ ਚਲੋ ਜਿੰਨੀ ਹੈਗੀ ਹੈ ਕਰਮ ਵਾਲੀ ਸੋਹਣੀ ਹੈ।
ਹਾਂ ਹਾਂ,
ਤੇ ਹੁਣ ਬਾਈ ਜਿਹੜਾ ਦੁੱਧ ਮੌਕੇ ਦਾ ਕਿੰਨਾ ਤਿਆਰ ਹੈ?
ਚਗਾਠਾ ਦੁੱਧ ਵੀਰ ਜੀ ਇਹਦੇ ਕੋਲੇ ਹੁਣ ਹੈਗਾ 5 ਕਿਲੋ।
ਬੱਚਾ ਹੈਗਾ ਜੀ?
ਬੱਚਾ ਨਹੀਂ ਵੀਰ ਜੀ, ਬੱਚੇ ਤੋਂ ਬਿਨਾਂ ਵਾ, ਪਿੱਛੇ ਹੋਊ ਕਿਤੇ ਲਾਹ ਲੂ ਲਿਆ ਹੋਵੇ ਕਿਸੇ ਨੇ ਕੋਈ ਕਹਿ।
ਬਿਨਾਂ ਬੱਚੇ। ਠੀਕ ਹੈ ਜੀ।
ਹਾਂਜੀ,
ਅੱਛਾ ਜੀ, ਤੇ ਹੁਣ ਮਤਲਬ ਦੋਵੇਂ ਟਾਈਮ ਪਹਾੜੇ ਦੇ ਮਿਲਦੀ ਹੈ।
ਪਹਾੜੇ ਤੇ ਵੀ ਮਿੱਠੀ ਬੜੀ ਆ, ਮਿੱਠੀ ਪੂਰੀ।
ਅੱਛਾ ਜੀ, ਠੀਕ ਹੈ।
ਹਾਂ ਬਰਾਬਰ ਵੀਰ ਜੀ, ਐ ਚਵਾਈ ਬੜੀ ਪੋਲੀ ਆ, ਚਵਾਈ ਤੇ ਨਜ਼ਾਰਿਆਂ ਵਾਲੀ ਆ।
ਧਾਰਾਂ ਚਾਰੇ ਥਾਣਾ ਦੇ ਬਰਾਬਰ ਹੁੰਦੇ। ਠੀਕ ਹੈ ਜੀ।
ਤੇ ਮੁੱਲ ਛੋਟਾ ਜਿਹਾ ਵੀਰ ਜੀ, ਮੁੱਲ ਇਹਦਾ ਕੋਈ 55 ਨਹੀਂ, ਕੋਈ 50 ਨਹੀਂ, ਇਹ ਵੀਰ ਜੀ ਆਪਾਂ 46,000 ਦੀ ਦੇ ਦਾਂਗੇ।
ਇਹਦਾ ਫਿਰ ਮੁੱਲ ਵੀ ਛੋਟਾ ਜਿਹਾ ਕਰੀਏ। ਹਾਂਜੀ, 46,000 ਦੀ ਹੈਗੀ ਕਿ ਜੈਸ ਕੋਈ ਹੋਰ?
ਹਾਂਜੀ, ਗੁੰਜਾਇਸ਼ ਵੀਰ ਜੀ ਛੋੜ ਛੱਪਾ ਹੀ ਆ, ਚਲੋ ਜੇ ਜ਼ਿਆਦੀ ਤੁਸੀਂ ਗੁੰਜਾਇਸ਼ ਆਖੀ ਆ ਤੇ 45,000 ਦੀ ਹਾਂ ਨਾ ਮੱਝ ਹੋ ਜੂ ਵੀਰ ਜੀ।
ਹਾਂ, ਠੀਕ ਹੈ ਜੀ।
ਚਗਾਠਾ ਵੇਖੋ, ਮੂੰਹ ਸਿਰ ਦੀ ਮਿੱਠੀ ਵੇਖੋ ਮੰਨ ਲਓ।
ਆ ਲਓ ਜੀ ਦੋਸਤੋ, ਕਰ ਲਓ ਚੈੱਕ,
ਹਾਂ, ਤੇ ਸੂਆ ਵੀਰ ਜੀ ਦੂਜਾ ਸੂਈ, ਤੀਜੇ ਲਈ ਗਾੜੀ ਬਣੀ ਜੇ। ਫੜ ਖੋਲ ਖੋਲ ਫੇਸ਼ਾ ਲੈ ਫੜ ਤੋਰ।
ਬਾਕੀ ਕੋਈ ਆਪਣੀ ਵੀਰ ਕਨਫਰਮ ਕਰ ਲੇ, ਹਨਾ ਜੀ। ਆ ਲਓ ਜੀ, ਕਰੋ ਚੈੱਕ ਜੀ।
ਬਾਕੀ ਚਗਾਠਾ ਵੇਖੋ ਵੀਰ ਜੀ, ਮੈਂ ਦਾ ਅੱਖ ਨਵੀਂ ਆ, ਖੁਰ ਤੋਂ ਲੈ ਕੇ ਉੱਤੋਂ ਤੱਕ।
ਆ ਲਓ ਜੀ, ਚੈੱਕ ਕਰੋ ਜੀ ਦੋਸਤੋ।
ਇਹ ਗੱਲ ਹੈਗੀ, ਚਲੋ ਇਹ ਆ ਵੀ ਨਿਕਲੀ ਨਾਰਮਲ ਸੇਵਾ ਚ। ਬਾਕੀ ਸਫਾਈਆਂ ਵੇਖੋ ਥੱਲੇ ਦੀਆਂ।
ਆ ਲਓ ਜੀ ਦੋਸਤੋ, ਕਰੋ ਜਗ੍ਹਾ ਆਰਡਰ ਕੁਆਲਿਟੀ ਦੀ ਕਰਮਾਈ ਦੀ ਕਰੋ ਚੈੱਕ।
ਹਾਂ ਆ ਵੇਖੋ।
ਆ ਲਓ ਜੀ, ਵੇਖੋ।
ਹਾਂ, ਥਣ ਚੱਡਾ।
ਦੁੱਧ ਕਿੰਨਾ ਦੱਸਿਆ? 7 ਕਿਲੋ,
ਨਹੀਂ ਨਹੀਂ ਵੀਰ ਜੀ, ਦੁੱਧ 5 ਕਿਲੋ 7 ਕਿਲੋ ਕਰ ਜਾਊਗੀ।
5 ਕਿਲੋ ਦੁੱਧ ਦੋਵੇਂ ਟਾਈਮ ਮਿਲਦੀ ਜੇ। ਆਹ ਵੇਖੋ ਦੋਸਤੋ, ਥਣਾਂ ਦੀ ਕੁਆਲਿਟੀ ਹੈ, ਚੈੱਕ ਕਰੋ।
ਬਾਕੀ ਇਹ ਗੱਲ ਹੈਗੀ ਆ ਵੀ ਕਰਮਾਂ ਵਾਲੀ ਜੇ ਕੋਈ ਸਾਂਭੂ ਤੇ ਕਰ ਜਾਊਗੀ।
ਠੀਕ ਹੈ ਜੀ, ਲੈ ਚਲੀ ਬਾਈ ਜੀ।
ਤੇ ਹਾਂਜੀ ਲੈ ਜਾ ਸ਼ਾ।
ਬਿਲਕੁਲ ਦੋਸਤੋ ਬਰੀਕ ਚਮੜੀ, ਕਾਗਜ਼ ਵਰਗੀ ਚਮੜੀ, ਬਿਲਕੁਲ ਬਰੀਕ।
ਹਾਂ ਹਾਂ ਬਸ।
ਤੇ
5 ਕਿਲੋ ਦੁੱਧ, ਬਣੀ ਨੂੰ 20 ਦਿਨ ਹੋ ਗਏ ਜੇ ਟਾਈਮ, ਸੂਆ ਦੂਜਾ ਸੂਈ ਜਾਂ ਤੀਜਾ ਮੰਨ ਲਓ ਕੋਈ, ਤੁਹਾਡੇ ਤੇ ਡਿਪੈਂਡ ਕਰਦੀ ਹੈ ਗੱਲ।
ਹਾਂ।
ਕੱਦ ਕੁੱਦ ਬਾਕੀ ਵੇਖ ਲਓ, ਚੈੱਕ ਕਰ ਲਓ ਮੈਂ ਇਹਦਾ।
ਵੀਰ ਜੀ ਕੱਦ ਵੱਡਾ ਵਾ ਵੇਖੋ ਕੋਈ ਇਹ।
ਹਾਂਜੀ, 46,000 ਰੁਪਈਆ ਡਿਮਾਂਡ ਕੀਤੀ ਤੇ 45,000 ਦੇ ਵਿੱਚ ਤੁਹਾਡਾ ਆਇਆ ਗਿਆ ਦਾ ਮਾਨਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ। ਥਣਾਂ ਦੀ ਕੁਆਲਿਟੀ ਬਹਿਣੀ ਵਾਲੇ ਪਾਸੇ ਚੈੱਕ ਕਰਵਾ ਦੇਣਾ, ਕਰ ਲਓ ਚੈੱਕ।
ਮਿੱਠੀ ਮਿੱਠੀ ਮੁੱਠੀ ਬੜੀ ਵੀਰ ਜੀ ਉਤਰਾ ਕਰਮਾਂ ਵਾਲੀ।
ਨਾੜ ਜਿਹੜੀ ਦੋਸਤੋ ਮਿਲਕ ਵੈਨ ਲੱਗੀ ਨਾ, ਬਹੁਤ ਮੋਟੀ ਹੈ, ਵੇਖੋ ਮੱਝਾਂ ਆਗਾ ਮਾਰ ਗਈ।
ਹਾਂ, ਚਗਾਠਾ ਵੀਰ ਜੀ ਚੰਗਾ ਲੱਗਾ। ਚਲੋ ਇੰਨਾ ਵਾ ਵੀ ਥੋੜੀ ਜਿਹੀ ਗਰਮੀ ਗੁਰਮੀ ਤੁਹਾਨੂੰ ਪਤਾ ਰਹੀ ਆ, ਉਹ ਜੇ ਥਾਂ ਵਿਚਾਰੀ ਬੱਝੀ ਬੁੱਝੀ ਰਹੀ ਆ ਲਿੱਸੀ, ਹਾਂਜੀ।
ਆ ਲਓ ਜੀ ਦੋਸਤੋ, ਕਰ ਲਓ ਚੈੱਕ। ਪਿੱਠ ਪੁੜਾ ਦੋਸਤੋ ਬਹੁਤ ਸੋਹਣਾ ਕਰਮ ਵਾਲੀ ਦਾ।
ਤੇ ਬਾਕੀ ਖਾਂਦੀ ਪੀਂਦੀ ਕਰਮਾਂ ਵਾਲੀ ਸੋਹਣਾ ਇਹਨੂੰ ਮੂੰਹ ਕਰੇ ਦਾ ਵੇਖੋ ਮੂੰਹ ਵੇਖੋ।
ਲਓ ਜੀ, ਆਹ ਵੇਖੋ ਜੀ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ।
ਬਾਕੀ ਆਪਦੀ ਕੋਈ ਵੀਰ ਮੇਰਾ ਭਾਵੇਂ ਕੋਈ ਪਰਖ ਲਾ ਲੇ, ਬਾਕੀ ਇਹ ਪਿਓਰ ਦੂਜਾ ਸੂਆ ਸੂਈ ਹੈ, ਤੀਜੇ ਲਈ ਤਿਆਰ।
ਠੀਕ ਹੈ ਜੀ,
ਬਾਕੀ ਆਪਣੇ ਵੱਲੋਂ ਕੋਈ ਭਾਵੇਂ 10 ਮਿੰਟ ਲੈ ਲੇ।
ਠੀਕ ਹੈ ਜੀ। ਸਿਰਫ ਲਿੱਸਾਪਨ ਕਰਕੇ ਥੋੜਾ ਜਿਹਾ ਵਿਖਾਉਂਦੀ ਹੈ ਨਾ।
ਹਾਂਜੀ ਹਾਂਜੀ।
ਇਹਦੋਂ ਅੱਗੇ ਆ ਗਈ ਬਾਈ ਜੀ ਝੋਟੀ ਆਪਣੇ ਕੋਲ।
ਇਹ ਵੀਰ ਜੀ ਪਹਿਲਣ ਕੱਟ ਝੋਟੀ।
ਕਿੰਨਾ ਟਾਈਮ ਹੋ ਗਿਆ ਨਾ ਬਾਈ ਸੂਈ ਨੂੰ?
ਇਹਨੂੰ ਵੀਰ ਜੀ 3 3.5 ਮਹੀਨੇ ਸੂਈ ਨੂੰ ਹੋ ਗਏ ਆ।
ਅੱਛਾ ਜੀ, ਠੀਕ ਹੈ ਜੀ,
ਠੀਕ ਹੈ ਜੀ। ਤੇ ਦੁੱਧ ਵੀਰ ਜੀ ਹੁਣ ਇਹਦਾ ਇਹਦੇ ਕੋਲੇ 6 ਕਿਲੋ।
ਠੀਕ ਹੈ ਜੀ।
ਠੀਕ ਹੈ ਜੀ।
ਬਣੀ ਵੀ ਹੈਗਾ?
ਬਣੀ ਆ ਵੀਰ ਜੀ, ਬਣੀ ਸੌਰੀ ਵਾ।
ਕਿੰਨਾ ਟਾਈਮ ਹੋ ਗਿਆ ਜੀ ਬਣੀ ਨੂੰ?
ਇਹਨੂੰ ਬਣੀ ਨੂੰ ਵੀਰ ਜੀ ਅੱਜ 10 ਤੋਂ 15 ਦਿਨ ਹੋ ਗਏ ਆ।
10 ਤੋਂ 15 ਦਿਨ ਹੋ ਗਏ ਨਾ।
ਹਾਂ, 10 ਤੋਂ 15 ਦਿਨ, ਹਾਂਜੀ। ਤੇ ਇਹਨੂੰ ਟੀਕਾ ਭਰਿਆ ਆ।
ਠੀਕ ਹੈ ਜੀ, ਇਹਨੂੰ ਟੀਕਾ ਭਰਿਆ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਟੀਕੇ ਤੋਂ ਹੋਈ ਦੀ।
ਹਾਂ ਖੋਲ। ਹਾਂਜੀ ਹਾਂਜੀ।
ਹੁਣ ਇਹਦੇ ਥੱਲੇ ਬਾਈ ਦੁੱਧ ਕਿੰਨਾ ਤਿਆਰ ਹੈ?
ਦੁੱਧ ਵੀਰ ਜੀ ਇਹਦੇ ਕੋਲੇ 6 ਕਿਲੋ ਤਿਆਰ ਆ। ਇਹ ਵੀ ਚੰਗੀ ਮਿੱਠੀ ਜੇ।
ਠੀਕ ਹੈ, ਠੀਕ ਹੈ ਜੀ। ਇਹਦਾ ਵੀ ਬੱਚਾ ਨਹੀਂ ਹੈਗਾ?
ਠੀਕ ਹੈ ਜੀ ਗੱਲ। ਤੇ ਬੱਚਾ ਨਹੀਂ ਹੈਗਾ, ਬੱਚੇ ਆ ਇਹਦੇ ਆਪਾਂ ਹੀ ਆ।
ਠੀਕ ਹੈ ਜੀ, ਬਿਨਾਂ ਬੱਚੇ ਤੋਂ ਮਿਲਦੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਬਾਈ ਜੀ ਮੁੱਲ ਕਿੰਨਾ ਕਰਨਾ?
ਤੇ ਬਸ ਵੀਰ ਜੀ ਮਿੱਠੀ ਇਹ ਵੀ ਝੋਟੀ ਬੜੀ ਜੇ।
ਮੁੱਲ ਕਿੰਨਾ ਕਰਨਾ?
ਮੁੱਠ ਤੂੜੀ ਸੁੱਟ ਕੇ ਗਾੜੀ ਤੇ ਖੋਲ ਚਾ।
ਹਾਂਜੀ,
ਹਾਂ ਖੋਲੋ ਬਾ, ਵਿਖਾਓ ਇੱਕ ਵਾਰੀ ਫਿਰ ਮੁੱਲ ਕਰਦੇ ਆ। ਹਾਂ।
ਆਹ ਲਓ ਜੀ, ਵੇਖੋ ਦੋਸਤੋ ਕੱਦ ਕਾਠ ਝੋਟੀ ਦਾ, ਪਹਿਲਣ ਝੋਟੀ।
ਹਾਂ ਹਾਂ, ਥੱਲਾ ਵਿਖਾਓ ਝੋਟੀ ਨੂੰ, ਵੇਖੋ ਕਿੱਡਾ ਵਧੀਆ ਲੱਗਾ ਵੇਖੋ।
ਆਹ ਲਓ ਜੀ, ਦੇਖੋ ਜੀ, ਇਹਦੀ ਆਰਡਰ ਕੁਆਲਿਟੀ ਕਰੋ ਚੈੱਕ। ਡਰਦੀ ਹੈ ਥੋੜੀ ਜੀ ਮੇਰੇ ਤੋਂ।
ਹਾਂ ਲਾਗੋਂ ਵਿਖਾਓ, ਹਾਂ ਡਰਦੀ ਆ।
ਆਹ ਲਓ ਜੀ, ਵੇਖੋ ਕੈਮਰੇ ਤੋਂ ਵੈਸੇ ਪਸ਼ੂ ਕਈ ਵਾਰ ਡਰ ਜਾਂਦਾ, ਓਪਰਾ ਕਰ ਜਾਂਦਾ।
ਹਾਂ
ਬਾਈ ਘੁੱਟ ਕੇ ਫੜੀ ਮੇਰਾ ਵੀ ਲੈ ਉਸੇ ਜੀ ਨੇ ਲਿਆ ਕੋਈ ਨਹੀਂ ਬੰਦ ਇਸੇ ਨੂੰ ਆਪਾਂ ਖਾ ਦਿੰਦੇ ਹਾਂ।
ਹਾਂ ਹਾਂ। ਲੈ ਅੱਛਾ ਲੈ। ਹਾਂ, ਚਵਾਈ ਚੂਈ ਵੀਰ ਜੀ ਬੜੀ ਆ।
ਅੱਛਾ ਜੀ,
ਆਰਡਰ ਕੁਆਲਿਟੀ ਵੇਖੋ ਝੋਟੀ ਨੂੰ ਕਿੱਡੀ ਵਧੀਆ ਲੱਗੀ ਆ।
ਓਪਰਾਪਨ ਕਰ ਜਾਂਦਾ ਨਾ ਪਸ਼ੂ ਕਈ ਵਾਰ, ਵੈਸੇ ਪਸ਼ੂ ਕੈਮਰੇ ਤੋਂ ਡਰ ਜਾਂਦਾ ਵੀਰ।
ਹਾਂਜੀ ਹਾਂਜੀ, ਓਪਰਾ ਪਾਣ ਇਹ ਗੱਲ ਹੈਗੀ ਆ।
ਆਹ ਲਓ ਜੀ।
ਮੁੱਠ ਇੱਕ ਇੱਕ ਭਾਵੇਂ ਵੀਰ ਜੀ ਧੂੜਾ ਧੂੜ ਕੇ ਇਹਨੂੰ ਕਰਮਾਂ ਵਾਲੀ ਨੂੰ ਚੋਲੋ, ਐਦਾਂ ਜ਼ਰੂਰ ਇਹ ਡਰਦੀ ਜੇ, ਚੋਣ ਲੱਗਿਆ ਨਹੀਂ ਜਿਹਨੂੰ ਕੋਈ ਵੀ ਕਰਮਾਂ ਵਾਲੀ ਨੂੰ ਪਰਵਾਹ।
ਅੱਛਾ ਜੀ, ਇਹਦੀ ਬੈਕ ਚੈੱਕ ਕਰ ਲਓ ਦੋਸਤੋ, ਵੇਖੋ ਆਰਡਰ ਕੁਆਲਿਟੀ ਬੈਕ ਸਾਈਡ ਤੋਂ, ਥਣਾਂ ਦੀ ਕੁਆਲਿਟੀ ਵੇਖੋ ਜੀ, ਐ ਪੀੜੀ ਦੇ ਪਾ ਕਰਕੇ ਥਣ ਦੀ ਵੇਖੋ ਜੀ।
ਹਾਂ ਬਸ ਥਾਂ ਤੋਂ, ਹਾਂ ਨੋਕ ਵਾਲਾ ਥਾਣ। ਹਾਂ ਚੌਂ ਗੁੱਟਾਂ ਦੇ ਵੱਲੋਂ ਸੱਜਰਾਂ ਨੂੰ ਵੀਰ ਜੀ ਚੱਡਾ ਵਾ ਮੰਨ ਲਓ ਝੋਟੀ ਦਾ ਕਰਮਾਂ ਵਾਲੀ ਦਾ।
ਹਾਂਜੀ ਦੋਸਤੋ, ਪਿੱਠ ਪੁੜਾ ਵੇਖੋ ਉਹਦਾ ਕਰਮ ਵਾਲੀ ਦਾ।
ਹਾਂ
ਠੀਕ ਹੈ ਜੀ, ਦੱਸੋ ਜੀ ਬਾਈ ਜੀ ਮੁੱਲ ਫੇਰ ਦਾ ਨਾਰਮਲ।
ਵੀਰ ਜੀ ਮੁੱਲ 60,000 ਰੁਪਈਆ, 58 ਦੀ ਦੇ ਦਈਏ।
58 ਦੀ ਇੱਕ ਹੀ ਮਾਨਤਾਨ ਕਰ ਦਿਓ।
ਹਾਂ 58 ਦੀ ਦੇ ਦਈਏ। ਕੱਟੀ ਵੇਖੋ ਵੀਰ ਜੀ ਕਿੱਡੀ ਵੇਖੋ, ਜਾਤ ਬਰੀਡ ਵੇਖੋ ਕੱਟੀ ਨੂੰ ਲੱਗੀ ਕਿੱਡੀ ਸੋਹਣੀ ਸੁਨੱਖੀ ਲੱਗੀ।
ਵੇਖੋ ਜੀ, ਕਰ ਲਓ ਚੈੱਕ, ਬਾਕੀ ਚਲੋ ਹੈ ਜੀ। ਹਾਂਜੀ ਠੀਕ ਹੈ ਜੀ, ਜਾਇਜ਼ ਜਿਹਾ ਮੁੱਲ ਫੇਰ ਕਿਹੜਾ ਕਰ ਦਿਓ।
ਹਾਂ ਇੱਕ ਹਾਂ ਨਾ, ਹਾਂ ਨਾ ਵੀਰ ਜੀ ਫਿਰ ਇਹ 56,000 ਦੀ ਹੋਣੀ ਜੇ, ਉਹ ਚੋਂ ਸਿਰਫ ਇੱਕੋ ਰੁਪਈਆ ਛੋੜ, 100 ਰੁਪਈਆ ਛੋੜ।
ਹਾਂ ਹਾਂ ਨਾ 100 ਰੁਪਇਆ, 100 ਰੁਪਇਆ। ਲਓ ਜੀ, ਕਰ ਲਓ ਚੈੱਕ
ਹਾਂ 100 ਰੁਪਈਆ ਛੋੜ। ਕੱਟੀ ਵੇਖੋ, ਸਾਈ ਵੇਖੋ, ਥੱਲਾ ਵੇਖੋ, ਜੇ ਕੱਟੀ ਮੰਨ ਲਓ ਇਹ ਗੱਲ ਹੈਗੀ ਕੋਈ ਕਸਰਾ ਤੇ ਦੱਸੋ।
ਦੋਸਤੋ, ਪੂਰੀ ਜ਼ੈਡ ਬਲੈਕ ਸਾਰੀ ਪੂੰਛ ਤੇ ਥੋੜੇ ਜਿਹੇ ਵਾਲ ਵਾਈਟ ਜੀ ਹੈ ਨਾ।
ਹਾਂ ਬਾਕੀ ਨਿਕਲਦੀ ਵੀ ਵੀਰ ਜੀ ਇਹਦੀ ਕਰਮਾਂ ਵਾਲੀ ਦੀ ਨਿਕਲਦੀ ਜੀ, ਇਹਦੀ ਫੁੱਲ ਆਸ ਆ, 100 ਚੋਂ 100% ਇਹਨਾਂ ਦੀ ਆਸ ਬਣ ਨਿਕਲਦੀ ਇਹਦੀ।
ਠੀਕ ਹੈ ਜੀ, 60,000 ਰੁਪਇਆ ਡਿਮਾਂਡ ਰੱਖੀ ਗਈ ਤੇ ਜਿਹਦੇ ਵਿੱਚ ਦੋਸਤੋ 56,000 ਦੇ ਵਿੱਚ ਤੁਹਾਡਾ ਆਇਆਂ ਗਿਆ ਦਾ ਮਾਨਤਾਨ ਛੋਟ ਛੱਪਾ ਮੌਕੇ ਤੇ ਹੋਊਗਾ।
ਹਾਂ ਹਾਂ
ਇਹ ਤੋਂ ਅੱਗੇ ਆ ਗਈ ਬਾਈ ਜੀ, ਇਹ ਝੋਟੀ ਦੱਸੀ ਇਹ ਕਿੰਨਵਾਂ ਸੂਆ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਸੂਈ ਜੇ।
ਇਹ ਤੇ ਵੀਰ ਕਿਸੇ ਨੇ ਸਾਂਭੀ ਬਹੁਤ ਘੱਟ ਹੈ।
ਬਹੁਤ ਵੀਰ ਜੀ ਇਹ ਘੱਟ ਸਾਂਭੀ, ਇਹ ਨਾ ਤੁਹਾਨੂੰ ਮੈਂ ਸਹੀ ਗੱਲ ਸਾਂਭੀ, ਇਹਦੇ ਨਾ ਮੰਨ ਲਓ ਇਹਨੇ ਪਿੱਛੇ ਦਾ ਵੀ ਆਪਣੇ ਕੋਲ ਕੱਲ ਆਈ ਆ।
ਹਾਂ, ਹੇਰਵਾ ਕੀਤਾ ਮਗਰਲੇ ਕਰਦਾ।
ਇਹਨੇ ਵੀਰ ਜੀ ਪਿੱਛੇ ਹੇਰਵਾ ਬੜਾ ਕੀਤਾ ਇਹਨੇ, ਜਾਪਦਾ ਮੈਨੂੰ ਕਿਸੇ ਨੇ ਬੱਚਾ ਬੁੱਚਾ ਲਾਇਆ ਇਹਦਾ, ਕੱਟੀ ਨਹੀਂ ਦਿੱਤੀ ਉਹਨਾਂ ਨੇ, ਉਹਦਾ ਕਰਕੇ ਪਿਛਲਾ ਇਹਦਾ ਕੀਤਾ ਇਹਨਾਂ ਖੋਲ ਛਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਚਲੋ ਅੱਛਾ ਜੀ, ਲਿਓ ਜੀ ਖੋਲ੍ਹ।
ਹਾਂ, ਤੇ ਬਾਕੀ ਇਹ ਗੱਲ ਹੈਗੀ ਆ ਵੀ ਦੁੱਧ ਵੀਰ ਜੀ ਇਹਦੇ ਕੋਲੇ ਹੈਗਾ ਹੁਣ 4 ਕਿਲੋ।
ਦੁੱਧ ਕਿੰਨਾ ਥੱਲੇ ਬਾਈ? 4 ਕਿਲੋ ਦੁੱਧ ਹੈ ਦੋਸਤੋ, ਸਿਰਫ ਸਾਹਮਣ ਤੋਂ ਕੱਚੀ ਆ, ਸੂਆ ਪਹਿਲਾ ਜੀ।
ਹਾਂ, ਆਹ ਵੇਖੋ ਕੱਟੀ, ਵੇਖੋ ਪੂਛ ਕਿੱਥੇ ਲੰਮੀ, ਵੇਖੋ ਲੰਮੀ ਲੰਮੀ ਕਿੱਡੀ ਕਰਮਾਂ ਵਾਲੀ।
ਝੋਟੀ ਵੇਖ ਲਓ, ਚੈੱਕ ਕਰ ਲਓ। ਆ ਲਓ ਜੀ, ਕਰ ਲਓ ਚੈੱਕ ਜੀ ਬਾਈ ਜੀ।
ਜੇ ਮੰਨ ਲਓ ਇੰਨਾ ਥੱਲਾ ਥੁੱਲਾ ਵੇਖੋ ਕਿੱਡਾ ਵਧੀਆ। ਬਾਕੀ ਇਹ ਗੱਲ ਹੈਗੀ ਵੀਰ ਜੀ ਦੋਵੇਂ ਟਾਈਮ ਚਲੋ ਦੋ ਚੋਨੇ ਆਪਾਂ ਦੋਵੇਂ ਟਾਈਮ ਹੀ ਆ।
ਤੋਕੜਾਂ ਦੇ ਭਾਅ ਦੋਸਤੋ ਮਿਲਣੀ ਜੀ,
ਹਾਂ, ਤੋਕਣਾ ਮੈਂ ਮੰਨ ਲਾ ਇਹ ਗੱਲ, ਤੋਕੜਾਂ ਦੇ ਵੀਰ ਜੀ ਕੀ ਫੰਡਰਾਂ ਦੇ ਭਾਅ, ਠੀਕ ਆ।
ਫੰਡਰਾਂ ਦੇ ਭਾਅ ਮਿਲਣਾ ਜੀ ਦੋਸਤੋ, ਬਿਲਕੁਲ ਨਾਰਮਲ।
ਇਹਦੀ ਵੀ ਆਸ ਮੰਨ ਲਓ ਹੈਗੀ ਜੇ ਕਰਮਾਂ ਵਾਲੀ ਦੀ ਨਿਕਲਣ ਦੀ ਗਾੜੀ।
ਅੱਛਾ, ਇਹਨੂੰ ਟੀਕਾ ਲੱਗਾ ਜੀ?
ਹਾਂਜੀ, ਇਹਨੂੰ ਵੀ ਭਰਿਆ ਵਾ ਟੀਕਾ ਇਹਦੀ ਵੀ। ਚਲੋ ਇੱਕ ਆਪਾਂ ਮੰਨ ਲਾ ਕੋਈ ਇਹ ਗੱਲ ਹੈਗੀ ਘਰ ਚੋਂ ਮਾਲ ਲਿਆ ਵੀਰ ਜੀ ਸਾਰਾ, ਠੀਕ ਆ, ਉਹ ਘਰ ਦੀ ਜੰਪ ਵਾਲਾ ਜਿੱਥੋਂ ਇਹ ਲਈ ਉਹਦਾ ਕਰਕੇ ਨੇ ਥੋੜਾ ਜਿਹਾ ਨਾ ਰਿੰਗਿੰਗ ਆਪਦੀਆਂ ਨਾਨੀਆਂ ਮਾਮੀਆਂ ਭੈਣਾਂ ਭੂਣਾਂ ਨੂੰ ਜਾਂ ਚੇਤਾ ਕਰੀ ਗਈ ਏ।
ਠੀਕ ਆ ਦੋਸਤੋ, ਇਹਨੂੰ ਵੀ ਭਰਿਆ ਜੀ, ਕਰੋ ਚੈੱਕ ਜੀ। ਠੀਕ ਹੈ ਜੀ। ਹਾਂ, ਘਰੇਲੂ ਪਸ਼ੂ ਹੈ ਨਾ, ਘਰੇਲੂ ਪਸ਼ੂ ਜਦੋਂ ਘਰ ਚੋਂ ਕੋਈ ਸੇਲ ਕਰਦਾ ਤੇ ਫਿਰ ਉਹ ਹੇਰਵਾ ਜ਼ਰੂਰ ਮਗਰਲੇ ਘਰ ਦਾ ਕਰਦਾ।
ਹਾਂਜੀ ਹਾਂਜੀ, ਤੇ
ਬਾਈ ਜੀ ਇਹਦਾ ਫਿਰ ਮੁੱਲ ਇਹਦੇ ਕੱਦ ਦੇ ਹਿਸਾਬ ਨਾਲ ਮੇਰਾ ਵੀਰ ਛੋਟਾ ਜਿਹਾ ਕਰੀਏ, ਪਹਿਲੇ ਫੋਨ ਤੇ ਜਾਵੇ।
ਛੋਟਾ ਜਿਹਾ ਵੀਰ ਜੀ ਇਹਦਾ ਮੁੱਲ ਪਹਿਲੇ ਫੋਨ ਤੇ ਜਾਵੇ।
ਹਾਂ,
ਇਹ ਵੀਰ ਜੀ ਕੋਈ 40 ਨਹੀਂ, ਕੋਈ 42 ਨਹੀਂ, ਇਹ 36,000 ਦੀ ਦੇ ਦੇਣੀ ਆਪਾਂ। ਹਾਂ ਨਾ, ਹਾਂ 36 ਦੀ ਦੇ ਦਿਆਂਗੇ।
36,000 ਦੀ। ਕਿੰਨੀ ਕੁ ਗੁੰਜਾਇਸ਼ ਹੈਗੀ 36 ਚ ਹੋਰ ਕੋਈ?
ਗੁੰਜਾਇਸ਼ ਇਹਦੇ ਚੋਂ ਵੀਰ ਜੀ ਇਹ ਗੱਲ ਹੈਗੀ ਆ ਵੀ ਕੋਈ 500-700 ਦਾ ਮਾਨਤਾਨ ਹੋ ਜਾਊਗਾ, 35 ਦੀ ਦੇ ਦਈਏ ਪੂਰੇ।
35,000 ਦੀ। ਠੀਕ ਹੈ ਜੀ।
ਹਾਂ 35। ਕੱਟੀ ਵੇਖੋ ਵੀਰ ਜੀ ਕਿੱਡੀ ਲੰਮੀ ਆ, ਔਸਰਾਂ ਦਾ ਮੰਨ ਲਓ ਜੇ ਤੁਸੀਂ, ਹਾਂ ਆ ਵੇਖੋ
ਕੱਟੀ ਦੋਸਤੋ ਹੈ ਸੋਹਣੀ ਆ, ਬਸ ਇਹੋ ਤੁਹਾਨੂੰ ਗੱਲ ਦੱਸਦੀ ਆ ਵੀ ਜੇ ਕੋਈ ਵੀਰ ਸਾਂਭ ਲੇ ਤੇ ਮੁੱਲ ਦੋਸਤੋ ਫੰਡਰਾਂ ਮੱਝਾਂ ਵਾਲੇ।
ਔਂਸਰ ਵੀ ਵੀਰ ਜੀ ਇਹ ਕਰਮਾਂ ਵਾਲੀ ਇਹਨੇ ਚਾਹ ਪਾਣੀ ਦਾ ਵੀ ਵਧੀਆ ਸਾਰੀ ਜਾਣਾ ਵਾ, ਔਂਸਰਾਂ ਦਾ ਰੇਟ ਆ, ਜੇ ਔਂਸਰ ਵੀ ਨਹੀਂ ਇੰਨੇ ਦੀ ਦੇਣੀ ਕਿਸੇ ਨੇ।
ਹਾਂਜੀ ਹਾਂਜੀ ਹਾਂਜੀ। ਬਾਕੀ ਗਾਵਾਂ ਨਾਲ ਫਿਰ ਵੀ ਚੰਗੀ ਆ।
ਹਾਂ, ਗਾਵਾਂ ਨਾਲੋਂ ਮੰਨ ਲਾ ਇਹ ਗੱਲ ਹੈਗੀ ਆ, ਜੇ ਇਹਨੂੰ ਕੀ ਆ 4 ਦਿਨ ਪੱਠੇ ਪਾ ਲਾ, ਜਦੋਂ ਵੱਖੀ ਚੁੱਕ ਆਈ ਤੇ ਕਰਮਾਂ ਵਾਲੀ ਮਿੱਠੀ ਇਹ ਵੀ ਬੜੀ ਆ।
ਠੀਕ ਹੈ ਜੀ, ਇਹ ਵੀ ਪਹਾੜੇ ਤੇ ਮਿਲ ਜੂ ਦੋਵੇਂ ਟਾਈਮ।
ਹਾਂ, ਪਹਾੜੇ ਤੇ ਵੀਰ ਜੀ ਮਿਲਦੀ ਇਹ ਵੀ।
ਠੀਕ ਹੈ। ਲਓ ਦੋਸਤੋ, ਡਿਮਾਂਡ ਭਾਵੇਂ 40 ਕਰ ਲੇ, ਭਾਵੇਂ ਕੋਈ 37 ਕਰ ਲੇ, 36, 35,000 ਚੋਂ, 35,000 ਚੋਂ ਮਾਨਤਾਨ ਤੁਹਾਡਾ ਆਇਆ ਗਿਆ ਦਾ ਮੌਕੇ ਤੇ ਹੋਊਗਾ।
ਹਾਂ ਤੇ ਹਾਂ ਹਾਂ 35,000 ਦੀ ਵੀਰ ਜੀ ਪੂਰੀ। ਹਾਂ, ਛੋੜ ਛੱਪਾ।
ਇਹ ਤੋਂ ਅੱਗੇ ਬਾਈ ਦੇ ਕੋਲ ਇੱਕ ਗਾਂ ਵਾ ਜੀ।
ਹਾਂਜੀ, ਇਹ ਵੀਰ ਜੀ ਮੰਨ ਲਓ ਇਹ ਗੱਲ ਹੈਗੀ ਆ, ਆ ਵੇਖੋ ਇਹ ਰਾਠੀ ਵੀਰ ਜੀ ਕੋਈ ਗਿਣ ਲੇ, ਕੋਈ, ਹਾਂਜੀ ਰਾਠੀ ਗਿਣ ਲੇ, ਕੋਈ ਸਾਹੀਵਾਲ ਗਿਣ ਲੇ, ਤੇ ਮੰਨ ਲਓ ਇਹ ਆ ਵੀ ਸੀਲੀਆਂ ਸੂਲੀਆਂ ਬੜੀਆਂ ਵੀਰ ਜੀ ਇਹਨੂੰ ਕਰਮਾਂ ਵਾਲੀ ਨੂੰ।
ਇਹ ਬਾਈ ਜੀ ਕਿਹੜੀ ਬਰੀਡ ਹੈ? ਰਾਠੀ? ਰਾਠੀ ਗਿਣ ਹੈ ਨਾ ਜੀ। ਠੀਕ ਹੈ ਜੀ।
ਆ ਵੇਖੋ ਇਹ ਨੀ ਮੰਨ ਲਾ ਇਹ ਗੱਲ ਹੈਗੀ, ਇਹਨੇ ਦੂਜਾ ਸੂਆ ਵੀਰ ਜੀ ਚੂਣਾ ਵੱਛੀ ਨੇ।
ਇਹ ਵੀਰ ਸੂਆ ਕਿੰਨਾ ਸੂਈ? ਦੂਜਾ ਸੂਆ ਸੂਣਾ ਵਾ ਜੀ।
ਆ ਵੇਖੋ ਲੈ ਆ ਵੇਖੋ ਗੱਬਣ ਵੀਰ ਜੀ ਤਿਆਰ ਹੀ ਆ ਇਹ ਮੰਨ ਲਓ ਇਹ ਹਾਂ, ਤੇ ਇਹ ਬਸ ਇਹ ਗੱਲ ਹੈਗੀ ਆ ਵੀ ਤਿਆਰ ਆ।
ਗੱਭਣ ਕਿੰਨੇ ਚਿਰ ਦੀ ਹੈ ਜੀ? ਅੱਛਾ, ਗੱਭਣ ਹੀ ਆ ਇਕੱਲੀ ਇਹ। ਠੀਕ ਹੈ, ਠੀਕ ਹੈ ਜੀ।
ਥਣ ਥੁਣ ਵੇਖੋ ਮੰਨ ਲਓ, ਹਾਂ ਸਿੰਗ ਜ਼ਰੂਰ ਆ।
ਗੱਭਣ ਵੱਛੀ ਦੋਸਤੋ ਦੂਜਾ ਸੂਆ ਸੂਣੀ ਜੇ।
ਆ ਵੇਖੋ ਇੱਕ ਸਿੰਗ ਵੀਰ ਜੀ ਇਹਦਾ ਹਿਲਦਾ, ਡਰਦਾ ਡੁਰਦੀ ਕੋਈ ਨੀ ਮੰਨ ਲਾ ਇਹਨੂੰ ਮਾਰਨ ਦਾ ਤੇ ਮੰਨ ਲਾ ਕੋਈ ਪਤਾ ਹੀ ਨੀ।
ਅੱਛਾ ਜੀ,
ਖੋਲ ਬਿੱਟੂ ਮਾੜਾ ਜਿਹਾ ਹੱਥ ਉੱਤੇ ਫੇਰ ਲਿਆ ਕਰ।
ਠੀਕ ਹੈ ਜੀ। ਬਾਈ ਖੋਲੀ ਮਾੜਾ ਜਿਹਾ, ਘੁੱਟ ਕੇ ਰੱਸਾ ਫੜੀ ਮੇਰਾ ਵੀਰ।
ਹਾਂ ਕਈ ਨਹੀਂ ਨਹੀਂ ਕੁਛ ਨੀ, ਇਹ ਬੜੀ ਸੀਲੀਆਂ ਬੜੀਆਂ ਨੀ, ਸੀਲੀਆਂ ਤੇ ਮੰਨ ਲਓ ਵੀ ਐ ਤੁਹਾਨੂੰ ਦੱਸਣ ਦਿਆਂ ਚਵਾਈ ਏਡੀ ਵਧੀਆ ਵਾ, ਮੰਨ ਲਓ ਚੌਂ ਥਣਾਂ ਦੀ ਵੀਰ ਜੀ ਆਪਣੀ ਫੁੱਲ ਗਰੰਟੀ ਆ ਚਾਹ ਪਾਣੀ ਵਾਸਤੇ।
ਨਹੀਂ ਚਲੋ ਕਈ ਨਾ ਪਹੂ ਵੈਸੇ ਉਪਰਾ ਫੜ ਕਰਕੇ ਭੱਜਦਾ ਭੁੱਜਦਾ ਨਾ। ਤੇਪਾ ਤੁਪਾ ਐ ਵਧੀਆ ਆ ਬਰਾਬਰ।
ਹਾਂਜੀ, ਤੇਪਾ ਤੂਪਾ ਐ ਵਧੀਆ, ਤੇ ਬਾਕੀ ਸਾਰੀ ਵੀਰ ਜੀ ਬਹੁਤ ਜ਼ਿਆਦੀ ਚੰਗੀ ਕਰਮਾਂ ਵਾਲੀ।
ਠੀਕ ਹੈ ਜੀ। ਸੂਆ ਬਾਈ ਕਿੰਨਾ ਕੁ ਟਾਈਮ ਸੂਣ ਚ, ਕਿੰਨਾ ਕੁ ਟਾਈਮ ਪਿਆ?
ਸੂਣ ਚ ਵੀਰ ਜੀ ਇਹਦੇ ਵੱਧ ਤੋਂ ਵੱਧ 10 ਤੋਂ 15 ਦਿਨ ਆ, ਬਾਕੀ ਲਾਏ ਬਾਏ ਪਈ ਆ, ਵੇਖੋ ਲਾਗੋਂ ਇਹ ਗੱਲ ਹੈਗੀ, ਵਿਖਾਓ ਲਾਗੋਂ।
ਹਾਂਜੀ। ਲਓ ਜੀ ਦੋਸਤੋ, ਦੁੱਧ ਲਾਉਣਾ ਸ਼ੁਰੂ ਕਰਤਾ ਜੇ।
ਹਾਂ ਜਿਆਦੀ ਇੰਨਾ ਵਾ ਵੀ ਚਲੋ ਮਰੀ ਕਰਮਾਂ ਵਾਲੀ ਥੋੜੀ ਜਿਹੀ ਭੁੱਖ ਦੀ ਆ ਬਸ।
ਹਲੋ ਜੀ, ਵੇਖੋ ਜੀ,
ਹਾਂ ਆ ਵੇਖੋ ਲੜ ਲੁੜ, ਇਹ ਗੱਲ ਹੈਗੀ ਆ ਜਿਹੜਾ ਮੰਨ ਲਾ ਕੋਈ 4 ਦਿਨ, ਹਾਂ 4 ਦਿਨ ਮੰਨ ਲਓ ਜਿਹੜਾ ਕੋਈ ਵੀਰ ਇਹਨੂੰ ਪੱਠੇ ਪਾ ਲੂ ਕਰਮਾਂ ਵਾਲੀ ਨੂੰ, ਉਹ ਸਾਰਾ ਸਿਆਲ ਦੁੱਧ ਪੀਊ ਰੱਜ ਕੇ।
ਆ ਲਓ ਜੀ, ਕਰੋ ਚੈੱਕ। ਹਾਂ, ਅਜੇ ਵਲਟ ਲੰਗੜੀ ਹੈ ਨਾ, ਸ਼ੁਰੂ ਕੀਤਾ ਵੱਲ ਆਉਣਾ ਅਜੇ ਹੈ ਨਾ। ਹਾਂਜੀ, ਲਓ ਜੀ, ਕਰ ਲਓ ਚੈੱਕ। ਲਓ ਜੀ, ਕਰੋ ਚੈੱਕ ਜੀ।
ਨਵੀਂ ਵੱਛੀ ਆ, ਫਿਰ ਦੰਦਾਂ 'ਚ ਵੀਰ ਜੀ ਅਜੇ ਹਿਸਾਬ ਲਾ ਲਓ ਵੀ ਮੰਨ ਲਓ ਸੀਲ ਥੱਲੇ ਫੇਰ ਹੱਥ ਕੋਈ ਨੀ ਮਾਰਦੇ, ਕੱਖ ਨੀ ਆਂਦੀ।
ਠੀਕ ਹੈ,
ਆ ਵੇਖ ਲੈ, ਆ ਵੇਖੋ ਸੀਲ ਸਲੱਗ ਬੜੀ ਕਰਮਾਂ ਵਾਲੀ।
ਛਿੱਗੀ ਹੋਈ ਹੋਊਗੀ। ਲਓ ਜੀ ਦੋਸਤੋ, ਸੀਲ ਸਲੱਗ ਹੈ ਪੂਰੀ ਬਰਫ਼ ਜੇ, ਕਰੋ ਚੈੱਕ।
ਹਾਂ ਹਾਂ ਵੇਖੋ, ਹਾਂ ਦੰਦਾਂ 'ਚ ਅਜੇ ਵੀਰ ਜੀ ਮੰਨ ਲਓ ਇਹਦੇ ਚੌਗੀ ਛਿੱਗੀ ਆ ਜੇ, ਹਿਸਾਬ ਲਾ ਲਓ ਜੇ ਉਹ ਭਰ ਗਈ ਵੱਛੀ ਉਤੋਂ ਥੋੜੇ, ਚਲੋ ਇੰਨਾ ਵਾ ਵੀ ਥੋੜੀ ਜੀ ਚਲੋ ਕਿ ਨਹੀਂ।
ਲਓ ਜੀ, ਵੇਖ ਲਓ। ਲਓ ਜੀ, ਕੋਈ ਗੱਲ ਨਹੀਂ, ਪਰਵਾਹ ਨਹੀਂ, ਲੈ ਜਾਓ ਜੀ। ਅੱਛਾ ਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਹਾਂਜੀ ਥਣ ਥੁਣ ਵੀ ਐ ਬਿਲਕੁਲ ਬਹੁਤ ਜ਼ਿਆਦੀ ਚੰਗੀ ਆ।
ਲਓ ਜੀ, ਚੈੱਕ ਕਰ ਲਓ।
ਆ ਵੇਖੋ ਮੁੱਲ ਵੀਰ ਜੀ ਇਹਦਾ ਭਾਵੇਂ ਕਰ ਲਈਏ 20 ਤੇ ਭਾਵੇਂ ਕਰ ਲਈਏ 22, ਇਹ ਵੀਰ ਜੀ ਹਾਂ ਨਾ 17,000 ਦੀ ਵੱਛੀ ਦੇਣੀ ਆ, 17,000 ਦੀ।
ਅੱਛਾ ਬਾਈ, ਇਹਦਾ ਮੁੱਲ ਕਿੰਨਾ ਕਰਨਾ? ਹਾਂਜੀ, 17,000 ਦੀ।
ਕਿਹੜਾ ਮੁੱਲ ਆ ਵੀਰ ਜੀ?
17 ਚੋਂ ਕੋਈ
ਇਹ ਮੰਨ ਲਓ ਇਹ ਗੱਲ ਹੈਗੀ ਜੇ ਕੋਈ ਮੰਨ ਲਾ ਇਹਨੂੰ ਕੋਈ 4 ਦਿਨ ਸਾਂਭ ਲੂ ਤੇ ਵੀਰ ਜੀ ਜਿੱਥੇ ਮਰਜ਼ੀ ਮੰਨ ਲਓ ਇਹਨੂੰ ਕਰਮਾਂ ਵਾਲੀ ਨੂੰ, ਕਿ ਨਹੀਂ। ਆ ਵੇਖੋ ਮਾਨ ਤਾਨ ਛੋੜ ਛੱਪਾ ਹੀ ਆ।
17 ਚੋਂ ਕੋਈ ਮਾਨਤਾਨ ਹੁੰਦਾ?
ਆ ਵੇਖੋ, ਆ ਵਿਖਾਓ, ਵੇਖੋ ਥਣ ਕਿੱਡਾ ਲੰਮਾ ਲੱਗਾ ਕਰਮਾਂ ਵਾਲੀ ਨੂੰ।
ਸ਼ੋਰ ਛੱਪਾ ਹੀ ਆ ਜੀ ਦੋਸਤੋ। ਦੁੱਧ ਲਾਉਣਾ ਸ਼ੁਰੂ ਕਰਤਾ ਵਾ ਕਰਮਾਂ ਵਾਲੀ ਨੇ, ਮੈਂ ਤੁਹਾਨੂੰ ਵਿਖਾ ਦਿੰਦਾ, ਐਂ ਦੀ ਕਰਕੇ ਕੋਸ਼ਿਸ਼ ਕਰਦਾ ਇੱਕ ਵਾਰੀ।
ਹਾਂ ਨਹੀਂ ਨਹੀਂ ਕੋਈ ਨਹੀਂ, ਉਦਾਂ ਹੀ ਡਰਦੀ ਡੁਰਦੀ ਆ, ਮੰਨ ਲਾ ਕੋਈ ਗੱਲ ਹੀ ਨਹੀਂ ਗੀ ਇਹਨੂੰ, ਤੁਹਾਨੂੰ ਦੱਸਣ ਦਿਆਂ।
ਆ ਲਓ ਜੀ,
ਆ ਵੇਖੋ ਵਿਖਾਓ।
ਲਓ ਜੀ, ਆਹ ਵੇਖੋ ਦੋਸਤੋ, ਥਣ ਕਰ ਲਓ ਚੈੱਕ, ਬਹੁਤ ਕੁਆਲਿਟੀ ਦਾ ਥਣ।
ਹਾਂ ਲਾਏ ਬਣਾਏ ਪਈ ਵੀਰ ਜੀ, ਲਾਏ ਬਣਾਏ ਪੈ ਗਈ ਆ।
ਹਾਂਜੀ, ਠੀਕ ਹੈ ਜੀ।
ਵੱਧ ਤੋਂ ਵੱਧ ਇਹਨੇ 15 ਕੁ ਦਿਨ, 10-15 ਦਿਨ ਜਿਹੜਾ ਇਹਨੂੰ ਪੱਠੇ ਪਾ ਲੂ।
ਲਓ ਜੀ ਦੋਸਤੋ, ਡਿਮਾਂਡ 20,000 ਰੁਪਈਆ ਤੇ 17,000 ਚ ਤੁਹਾਡਾ ਆ ਜਾਂਦਾ ਮਾਨਤਾਨ ਛੋੜ ਛੱਪਾ।
ਹਾਂ ਹਾਂ ਆ ਵੇਖੋ।
ਗਾਂ ਗੱਭਣਿਆ ਸੂਣ ਦੇ ਨੇੜੇ ਆ, ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰ ਲਿਓ।
ਹਾਂ
ਇਹ ਤੋਂ ਅੱਗੇ ਦੋਸਤੋ ਵੀਰ ਦੇ ਕੋਲ ਤਿੰਨ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ। ਸੂਏ ਸਵਾਏ ਪਹੂ ਦੀ ਡਿਟੇਲ ਜਿਹੜੀ ਹੈ ਤੁਹਾਨੂੰ ਮੈਂ ਦੱਸਤੀ ਆ। ਸੂਏ ਸਵਾਏ ਪਹੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਓ, ਤੁਹਾਡਾ ਹੱਕ ਬਣਦਾ।
ਹਾਂ
ਡਿਟੇਲ ਪ੍ਰੋਪਰ ਸਾਰੀ ਵੀਰ ਨੇ ਦੱਸਤੀ ਹੈ, ਰੇਟ ਹਰ ਇੱਕ ਚੀਜ਼ ਤੁਹਾਨੂੰ ਵਿਖਾਤਾ।
ਬਾਕੀ ਕੋਈ ਗੱਲ ਇਹ ਆ ਵੀਰ ਜੀ, ਕਿਉਂ ਚਾਰੇ ਡੰਗਰੇ ਥਣਾਂ ਦੀ, ਚੌਹਾਂ ਡੰਗਰਾਂ ਦੀ ਆਪਣੀ ਫੁੱਲ ਗਰੰਟੀ ਆ।
ਠੀਕ ਹੈ ਜੀ,
ਭਾਵੇਂ ਕੋਈ ਧਾਰ ਮਾਰੇ ਤੇ ਭਾਵੇਂ ਵੀਰ ਕੋਈ ਏਦਾਂ ਹੀ ਮੰਗਾ ਲੇ, ਥਣਾਂ ਦੀ ਆਪਣੀ ਫੁੱਲ ਗਰੰਟੀ ਆ।
ਠੀਕ ਹੈ ਜੀ।
ਦੁੱਧ ਕਿੱਲੋ ਮੰਨ ਲਾ ਅੱਧਾ ਕਿੱਲੋ ਪਾਈ ਆ ਉਧਰ ਕੋਈ ਕਿਸੇ ਵੇਲੇ ਡੰਗਰ ਨਾਵੇਂ ਤਾਂ ਜਾਂਦਾ ਕਿ ਨਹੀਂ। ਬਾਕੀ ਇਹ ਨਹੀਂ ਜਿੰਨਾ ਦੱਸਿਆ ਨਿਕਲੂ ਓਨਾ ਹੀ।
ਹਾਂਜੀ ਹਾਂਜੀ, ਉਹ ਤੇ ਜਾ ਕੇ ਚਲੋ ਕਈ ਵਾਰ ਓਪਰਾ ਕਰ ਜਾਂਦਾ ਪਸ਼ੂ ਹੈ ਨਾ, ਹੋ ਜਾਂਦਾ ਪਤਾ ਕਿੱਦਾਂ।
ਹਾਂਜੀ ਹਾਂਜੀ ਇਹ ਨਹੀਂ ਗੱਲ ਹੈਗੀ ਵੀ ਨਹੀਂ।
ਠੀਕ ਹੈ ਜੀ।
ਹਾਂ
ਐਡਰੈਸ ਦੋਸਤੋ ਇੱਕ ਵਾਰੀ ਦਾ ਫੇਰ ਬੋਲ ਦੇਣਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਝੰਡਾ ਸਿੰਘ ਵੀਰ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਬਾਈ।
ਫੋਨ ਨੰਬਰ ਹੈਗਾ ਵੀਰ ਜੀ 9872439717, ਨਾਮ ਝੰਡਾ ਸਿੰਘ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੋਸਤੋ ਨੰਬਰ ਦੋਵੇਂ ਬੈਨਰ ਤੇ ਲੱਗੇ ਆ, ਜੇ ਕਿਸੇ ਵੀਰ ਨੂੰ ਕੋਈ ਕਨਫਰਮ ਨਾ ਹੋਵੇ ਤੇ ਚਲਾ ਲਿਓ, ਵੇਖ ਲਿਓ, ਨੰਬਰ ਉਹਦਾ ਸਕਰੀਨ ਤੇ ਚੱਲੂਗਾ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।